ਗੱਡੀ ਦੇ ਵਿੱਚ ਤੁਸੀਂ ਹੂਟਰ ਸੁਣ ਰਹੇ ਹੋ, ਇਹ ਕੋਈ ਵੀਆਈਪੀ ਜਾਂ ਕੋਈ ਪੁਲਿਸ ਅਫਸਰ ਨਹੀਂ ਹੈ। ਇਹਨਾਂ ਦਾ ਸਮਾਰਟ ਸਿਟੀ ਕੈਮਰੇ ਲਾਉਣ ਦਾ ਕੀ ਫਾਇਦਾ ਅਗਰ ਇੱਥੇ ਹੂਟਰ ਹੀ ਵੱਜਣੇ ਨੇ?
ਸ਼ਰੀਫ ਆਦਮੀ ਦਾ ਪਰੇਸ਼ਾਨ ਹੁੰਦਾ ਹੋਟਲ ਕਰਕੇ, ਇੱਕ ਪਹਿਲੇ ਤਾਂ ਡਰ ਜਾਂਦਾ, ਸੋਚਦਾ ਸ਼ਾਇਦ ਐ- ਐਂਬੂਲੈਂਸ ਹੈ ਜਾਂ ਕੀ ਹੈਗਾ ਵਾ, ਉਹਨੂੰ ਰਸਤਾ ਦੇਣ ਦੀ ਕਰਦਾ ਤੇ ਅੱਗੇ ਹੋਟਲਬਾਜ਼ੀ ਹੁੰਦੀ ਹੈ।
ਸੜਕਾਂ ਦੇ ਉੱਤੇ ਹੂਟਰਬਾਜ਼ੀ ਕੀਤੀ ਜਾ ਰਹੀ ਹੈ, ਹੂਟਿੰਗ ਕੀਤੀ ਜਾ ਰਹੀ ਹੈ, ਲਾਊਡ ਮਿਊਜ਼ਿਕ ਕਰਕੇ ਇੱਥੇ ਘੁੰਮਿਆ ਜਾ ਰਿਹਾ ਹੈ। ਇਸ ਨੂੰ ਅਸੀਂ ਹੁੱਲੜਬਾਜ਼ੀ ਕਹੀਏ ਜਾਂ ਜਾਂ ਕੀ ਕਹੀਏ ਇਸ ਨੂੰ?
ਬਸ ਇਹ ਨੌਜਵਾਨ ਪੀੜ੍ਹੀ ਹੈ ਜੀ, ਇਹਨੂੰ ਕੀ ਕਹਿ ਸਕਦੇ ਆ? ਇਹ ਆਪਣੇ ਆਪ ਨੂੰ ਬਸ ਹੁੱਲੜਬਾਜ਼ੀ ਕਰਦੇ ਆ ਜਾਂ ਜੋ ਵੀ ਹੈ ਸ਼ੌਂਕ ਸਮਝਦੇ ਆ।
Ludhiana ਦੇ ਵਿੱਚ ਹੁਣ ਵੀ- ਹੂਟਰ ਕਲਚਰ ਵੱਧਦਾ ਹੋਇਆ ਨਜ਼ਰ ਆ ਰਿਹਾ ਵਾ। ਤੁਹਾਨੂੰ ਦੱਸ ਦਈਏ ਕਿ ਇਸ ਰੋਡ ਦੇ ਉੱਤੇ ਕਾਫੀ ਹੂਟਰ ਜਿਹੜੇ ਕੀ ਆ ਨੌਜਵਾਨਾਂ ਦੇ ਵੱਲੋਂ ਮਾਰਿਆ ਜਾਂਦਾ ਤੇ ਇੱਥੇ ਕਾਫੀ ਜਿਹੜੇ ਕੀ ਆ ਰੈਸ਼ ਡਰਾਈਵਿੰਗ ਜਿਹੜੀ ਕੀ ਹੈ ਕੀਤੀ ਜਾਂਦੀ ਹੈ। ਕਾਫੀ ਜ਼ਿਆਦਾ ਹਾਦਸੇ ਇੱਥੇ ਵਾਪਰਦੇ ਨੇ। ਕਾਫੀ ਜ਼ਿਆਦਾ ਜਿਹੜੇ ਨੌਜਵਾਨ ਮੁੰਡੇ ਨੇ ਗੱਡੀਆਂ ਇੱਥੇ ਲਿਆ ਕੇ ਅਤੇ ਹੂਟਰਬਾਜ਼ੀ ਜਿਹੜੀ ਕੀ ਹੈ ਕਰਦੇ ਨੇ ਤੇ ਹੂਟਿੰਗ ਮਾਰਦੇ ਵੀ ਨਜ਼ਰ ਆਉਂਦੇ ਨੇ। ਤਸਵੀਰਾਂ ਤੁਹਾਨੂੰ ਮੈਂ ਦਿਖਾਣਾ Ludhiana ਦੇ ਸ਼- ਇੱਥੇ ਪਾਵਾ ਰੋਡ ਦੀਆਂ ਤਸਵੀਰਾਂ ਦਿਖਾਉਂਦੇ, ਜਿੱਥੇ ਕਿ ਇੱਕ ਪਾਸੇ ਸ਼ਿਵਾਜੀ ਨਗਰ ਪੈਂਦਾ, ਇੱਕ ਪਾਸੇ ਹਰਗੋਬਿੰਦ ਨਗਰ ਪੈਂਦਾ, ਵਿੱਚ ਸੜਕ ਪੈਂਦੀ ਹੈ। ਇਸੇ ਰੋਡ ਦੇ ਉੱਤੇ ਹੀ ਜਿਹੜੇ ਕੀ ਆ ਗੱਡੀ ਕੁਝ ਨੌਜਵਾਨ ਗੱਡੀ ਸਵਾਰ ਆਉਂਦੇ ਨੇ ਤੇ ਕਾਫੀ ਜ਼ਿਆਦਾ ਹੂਟਰੀ ਹੂਟਿੰਗ ਕਰਦੇ ਨੇ ਅਤੇ ਹੂਟਰ ਜਿਹੜੇ ਕੀ ਆ ਗੱਡੀਆਂ ਵਿੱਚ ਲੱਗਿਆ ਹੁੰਦਾ ਵਾ ਤੇ ਕਾਫੀ ਜ਼ਿਆਦਾ ਇੱਥੇ ਵਾਇਲੈਂਸ ਕ੍ਰੀਏਟ ਜਿਹੜੇ ਕੀ ਆ ਕਰਦੇ ਹੁੰਦੇ ਨਜ਼ਰ ਆਉਂਦੇ ਨੇ। ਜ਼ੂਮ ਕਰਕੇ ਜ਼ਰੂਰ ਦਿਖਾਵਾਂਗਾ। ਦੇਖ ਸਕਦੇ ਹੋ ਸਮਾਰਟ ਸਿਟੀ ਕੈਮਰੇ ਵੀ ਲਗਾਏ ਹੋਏ ਨੇ, ਪਰ ਇਹਨਾਂ ਦਾ ਸਮਾਰਟ ਸਿਟੀ ਕੈਮਰੇ ਲਾਉਣ ਦਾ ਕੀ ਫਾਇਦਾ ਅਗਰ ਇੱਥੇ ਹੂਟਰ ਹੀ ਵੱਜਣੇ ਨੇ? ਇੱਥੇ ਵੀਆਈਪੀ ਕਲਚਰ ਜਿਹੜਾ ਕੀ ਹੈ ਲਗਾਤਾਰ ਅ, ਇਹ ਜਿਹੜੀ ਗੱਡੀ ਦੇ ਵਿੱਚ ਤੁਸੀਂ ਹੂਟਰ ਸੁਣ ਰਹੇ ਹੋ, ਇਹ ਕੋਈ ਵੀਆਈਪੀ ਜਾਂ ਕੋਈ ਪੁਲਿਸ ਅਫਸਰ ਨਹੀਂ ਹੈ। ਆ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹੂਟਰ ਮਾਰਦੇ ਨਜ਼ਰ ਆ ਰਹੇ ਨੇ। ਤੁਸੀਂ ਦੇਖਿਆ ਲਾਈਵ ਤਸਵੀਰ ਦੇ ਵਿੱਚ ਕਾਲੇ ਸ਼ੀਸ਼ੇ ਕੀਤੇ ਹੋਏ ਨੇ ਗੱਡੀਆਂ ਦੇ। ਤੁਸੀਂ ਦੇਖ ਪਾ ਰਹੇ ਹੋ ਕਿ ਗੱਡੀ ਦੇ ਵਿੱਚ ਸ਼ੀਸ਼ੇ ਕਾਲੇ ਨੇ ਤੇ ਕੋਈ ਡਰ ਭੈ ਨਹੀਂ ਹੈ ਕਿਸੇ ਦਾ। ਤੁਸੀਂ ਦੇਖ ਪਾ ਰਹੇ ਹੋ ਕਿ ਗੱਡੀ ਦੇ ਸ਼ੀਸ਼ੇ ਕਾਲੇ ਹੋਏ ਪਏ ਨੇ, ਹੂਟਰ ਵਿੱਚ ਲੱਗਿਆ ਹੋਇਆ ਵਾ, ਪੁਲਿਸ ਮੁਲਾਜ਼ਮ ਪੁ- ਪੁਲਿਸ ਵਾਂਗੂ ਫੀਲਿੰਗ ਆ ਜਿਹੜੀ ਕਿ ਹੈ ਇਹ ਗੱਡੀ ਵਾਲਾ ਲੈਂਦਾ ਹੋਇਆ ਨਜ਼ਰ ਆ ਰਿਹਾ ਵਾ। ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ Ludhiana ਦੇ ਇੱਥੇ ਸ਼ਿਵਾਜੀ ਨਗਰ ਦੀਆਂ, ਜਿੱਥੇ ਕਿ ਚੌਂਕ ਦੇ ਬਾਹਰ ਇੱਕ ਹੂਟਰ ਜਿਹੜੇ ਕੀ ਹੈ ਲਾ- ਲਾਇਆ ਹੋਇਆ ਹੈ ਗੱਡੀ ਦੇ ਵਿੱਚ ਨੌਜਵਾਨ ਨੇ ਤੇ ਉਸ ਦੀ ਜਿਹੜੀ ਕੀ ਹੈ ਕਾਲੇ ਸ਼ੀਸ਼ੇ ਪੂਰੇ ਤਰੀਕੇ ਦੇ ਨਾਲ ਹੋਏ ਹੋਏ ਨੇ। ਤੁਹਾਨੂੰ ਮੈਂ ਉਹ ਗੱਡੀ ਦੀ ਵੀ ਤਸਵੀਰ ਜ਼ਰੂਰ ਦਿਖਾਵਾਂਗਾ। ਇੱਕ ਵਾਰੀ ਜ਼ੂਮ ਕਰਕੇ ਜ਼ਰੂਰ ਗੱਡੀ ਦਾ ਦਿਖਾਇਆ ਜਾਵੇ, ਜ਼ਿਕਰ ਕੀਤਾ ਜਾਵੇ ਕਿ ਕਿਸ ਤਰ੍ਹਾਂ ਵਿਚਕਾਰ ਚੌਂਕ ਅ, ਸ- ਸੜਕ ਕਿਨਾਰੇ ਜਿਹੜੀ ਕੀ ਹੈ ਗੱਡੀ ਖੜਾਈ ਹੋਈ ਹੈ।
ਤੇ ਅ, ਪੁਲਿਸ ਪ੍ਰਸ਼ਾਸਨ ਦਾ ਕੋਈ ਡਰ ਭੈ ਨਹੀਂ ਹੈ ਕਿਸੇ ਨੂੰ ਵੀ। ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਸੜਕਾਂ ਦੇ ਉੱਤੇ ਹੂਟਰਬਾਜ਼ੀ ਕੀਤੀ ਜਾ ਰਹੀ ਹੈ, ਹੂਟਿੰਗ ਕੀਤੀ ਜਾ ਰਹੀ ਹੈ, ਲਾਊਡ ਮਿਊਜ਼ਿਕ ਕਰਕੇ ਇੱਥੇ ਘੁੰਮਿਆ ਜਾ ਰਿਹਾ ਹੈ ਤੇ ਲਗਾਤਾਰ ਵਾਇਲੈਂਸ ਕੀਤੀ ਜਾ ਰਹੀ ਹੈ ਇੱਥੇ। ਤੇ ਲਗਾਤਾਰ ਇੱਥੇ ਜਿਹੜੀ ਕੀ ਹੈ ਅ, ਇੱਥੇ ਨੌਜਵਾਨਾਂ ਦੇ ਵੱਲੋਂ ਅਨ- ਹੂਟਰ, ਗੱਡੀ ਵਿੱਚ ਹੂਟਰ ਲਵਾ ਕੇ ਅਤੇ ਲੋਕਾਂ ਨੂੰ ਦਿੱਕਤ ਪਰੇਸ਼ਾਨ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ। ਕਿਸ ਤਰ੍ਹਾਂ ਦੇ ਲੋ, ਕਿੰਨੀ ਕੁ ਹੂਟਰਬਾਜ਼ੀ ਇੱਥੇ ਹੁੰਦੀ ਹੈ ਗੱਡੀਆਂ 'ਚ?
ਬਹੁਤ ਜ਼ਿਆਦਾ ਹੁੰਦੀ ਭਾਜੀ।
ਬਹੁਤ ਜ਼ਿਆਦਾ ਹੁੰਦੀ ਹੈ।
ਹਾਂਜੀ ਭਾਜੀ।
ਅੱਛਾ, ਕਿੰਨੀਆਂ ਕੁ ਗੱਡੀਆਂ ਲੰਘ ਜਾਂਦੀਆਂ ਇੱਥੇ ਹੂਟਰ ਮਾਰਦੀਆਂ ਹੋਈਆਂ?
ਰੋਜ਼ ਦੀਆਂ ਹਜ਼ਾਰਾਂ ਦੇ ਹਿਸਾਬ ਨਾਲ ਹੀ ਲੰਘਦੀਆਂ।
ਹਜ਼ਾਰਾਂ ਦੇ ਹਿਸਾਬ ਨਾਲ। ਕੋਈ ਲਾਲ ਬੱਤੀ ਵੀ ਲੱਗੀ ਹੁੰਦੀ ਕਿਸੇ ਨੂੰ?
ਆਲਮੋਸਟ ਸਾਰੀ ਗੱਡੀਆਂ ਤੇ ਲੱਗੀ ਹੁੰਦੀ।
ਆਲਮੋਸਟ ਸਾਰੀ ਗੱਡੀ। ਅੱਛਾ, ਉਹ ਪੁਲਿਸ ਵਾਲੇ ਹੁੰਦੇ ਆ ਕਿ ਕਿਉਂ ਹੁੰਦੇ ਨੇ?
ਨਹੀਂ, ਐਵੇਂ ਹੁੱਲੜਬਾਜੀ ਕਰਦੇ ਮੁੰਡੇ।
ਹੁੱਲੜਬਾਜ਼ੀ ਹੁੰਦੇ। ਹਾਂਜੀ।
ਲਾਲ ਬੱਤੀ ਨਹੀਂ ਲੱਗੀ ਹੁੰਦੀ, ਉੱਦਾਂ ਹੋਟਲ ਪੁਲਿਸ ਵਾਲੇ ਸਾਇਰਨ ਵਗੈਰਾ ਲਗਾਉਂਦੇ ਨੇ, ਕਦੀ ਅ- ਅੱਗੇ ਜਾਂਦੇ, ਕਦੀ ਬਾਹਰ ਜਾਂਦੇ, ਬਸ ਇੱਥੇ ਰੌਂਡ ਹੀ ਲਾਉਂਦੇ ਰਹਿੰਦੇ ਨੇ।
ਅੱਛਾ, ਰਾਉਂਡ ਹੀ ਲਾਉਂਦੇ ਰਹਿੰਦੇ।
ਹਾਂਜੀ ਹਾਂਜੀ।
ਅੱਛਾ, ਇਹ ਕਿੰਨਾ ਕੁ ਸਹੀ ਸਮਝਦੇ ਹੋ?
ਨਹੀਂ, ਇਹ ਤਾਂ ਗਲਤੀ ਹੈ ਜੀ। ਆਮ ਬੰਦਾ, ਆਮ ਪਬਲਿਕ ਦਾ, ਸ਼ਰੀਫ ਆਦਮੀ ਦਾ ਪਰੇਸ਼ਾਨ ਹੁੰਦਾ ਹੋਟਲ ਕਰਕੇ। ਇੱਕ ਪਹਿਲੇ ਤਾਂ ਡਰ ਜਾਂਦਾ, ਸੋਚਦਾ ਸ਼ਾਇਦ ਐ- ਐਂਬੂਲੈਂਸ ਹੈ ਜਾਂ ਕੀ ਹੈਗਾ ਵਾ, ਉਹਨੂੰ ਰਸਤਾ ਦੇਣ ਦੀ ਕਰਦਾ ਤੇ ਅੱਗੇ ਹੋਟਲਬਾਜ਼ੀ ਹੁੰਦੀ ਹੈ ਤੇ ਇਹ ਚੀਜ਼ ਤਾਂ ਗਲਤੀ ਹੈ ਜੋ ਵੀ ਹੈਗਾ।
ਹੂੰ। ਅੱਛਾ, ਸਵਾਲ ਕ- ਅ, ਸਵਾਲ ਇੱਥੇ ਉੱਠਦਾ ਕਿ ਪੁਲਿਸ ਪ੍ਰਸ਼ਾਸਨ ਕਿੱਥੇ ਹੈ? ਬੈਰੀਕੇਡ ਲਗਾਏ ਹੋਏ ਨੇ, ਨਾਕੇ ਵਗੈਰਾ ਲੱਗਦੇ ਨੇ ਇੱਥੇ?
ਹਾਂਜੀ, ਕਦੀ ਕਦੀ ਲੱਗਦੇ ਨੇ, ਰੈਗੂਲਰ ਨਹੀਂ ਹੈਗਾ।
ਅੱਛਾ।
ਹਾਂਜੀ, ਜਦੋਂ ਪੁਲਿਸ ਆਉਂਦੀ ਉਦੋਂ ਉਸ ਟਾਈਮ ਕੋਈ ਨਹੀਂ ਹੁੰਦਾ ਹੋਟਲਬਾਜ਼ੀ ਵਗੈਰਾ। ਹਾਂਜੀ ਹਾਂਜੀ।
ਅੱਛਾ ਅੱਛਾ, ਇਸ ਨੂੰ ਅਸੀਂ ਹੁੱਲੜਬਾਜ਼ੀ ਕਹੀਏ ਜਾਂ ਜਾਂ ਕੀ ਕਹੀਏ ਇਸ ਨੂੰ?
ਬਸ ਇਹ ਨੌਜਵਾਨ ਪੀੜ੍ਹੀ ਹੈ ਜੀ, ਇਹਨੂੰ ਕੀ ਕਹਿ ਸਕਦੇ ਹਾਂ।
ਹਾਂ
ਇਹ ਆਪਣੇ ਆਪ ਨੂੰ ਬਸ ਹੁੱਲੜਬਾਜ਼ੀ ਕਰਦੇ ਆ ਜਾਂ ਜੋ ਵੀ ਹੈ ਸ਼ੌਂਕ ਸਮਝਦੇ ਆ, ਪਰ ਇਸ ਚੀਜ਼ ਦਾ ਹੀ ਹੈਗਾ ਜੀ।
ਹਾਂ ਹਾਂ। ਅੱਛਾ, ਤਾਂ ਬਿਲਕੁਲ ਲੋਕਾਂ ਦੇ ਦੌਰਾਨ ਜਿਹੜਾ ਕਿ ਕਿਹਾ ਜਾ ਰਿਹਾ ਹੈ ਕਿ ਹੁੱਲੜਬਾਜ਼ੀ ਜਿਹੜੀ ਕੀ ਆ ਲਗਾਤਾਰ ਇੱਥੇ ਹੁੰਦੀ ਹੋਈ ਨਜ਼ਰ ਆਉਂਦੀ ਆ, ਪਰ ਕਿਤੇ ਨਾ ਕਿਤੇ ਸਵਾਲ ਇੱਥੇ ਉੱਠਦਾ ਟਰੈਫਿਕ ਪ੍ਰਸ਼ਾਸਨ ਦੇ ਉੱਤੇ, ਜਿਹੜੇ ਜ਼ੋਨ ਇੰਚਾਰਜ ਨੇ ਇੱਥੇ, ਉਹਨਾਂ ਦਾ ਸਵਾਲ ਉੱਠਦਾ ਨਜ਼ਰ ਆ ਰਿਹਾ ਕਿ ਕਿਉਂ ਨਹੀਂ ਇੱਥੇ ਕਾਰਵਾਈ ਹੁੰਦੀ ਹੈਗੀ ਹੈ, ਕਿਉਂ ਨਹੀਂ ਇੱਥੇ ਹੁੱਲੜਬਾਜ਼ੀਆਂ ਨੂੰ ਇੱਥੇ ਗੱਡੀਆਂ ਕਿਉਂ ਨਹੀਂ ਬੈਨ ਕੀਤੇ ਜਾਂਦੀਆਂ?
ਹਾਂਜੀ।
ਅਕਸਰ ਹੀ ਵੱਡੇ ਵੱਡੇ ਚਲਾਨ ਕੀਤੇ ਜਾਂਦੇ ਨੇ, ਬੇ ਬੇਕਸੂਰਾਂ ਦੇ ਚਲਾਨ ਕੀਤੇ ਜਾਂਦੇ ਨੇ, ਅਕਸਰ ਹੀ ਅ, ਬੇ ਬੇਕਸੂਰਾਂ ਨੂੰ ਰੋਕ ਕੇ ਉਹਨਾਂ ਦੇ ਬੇ ਬੇਮਤਲਬ ਚ- ਚਲਾਨ ਕੀਤੇ ਜਾਂਦੇ, ਟਾਰਗੇਟ ਪੂਰੇ ਕੀਤੇ ਜਾਂਦੇ, ਪਰ ਇਹਨਾਂ ਦੇ ਉੱਤੇ ਕਿੱਦਾਂ ਥੰਮ ਪਏਗੀ, ਇਹ ਆਉਣ ਵਾਲੇ ਸਮੇਂ ਚਰਚਾ ਦਾ ਵਿਸ਼ਾ ਹੋਏਗਾ। ਪਰ ਕੁੰਭਕਰਨ ਦੀ ਨੀਂਦ ਟਰੈਫਿਕ ਪ੍ਰਸ਼ਾਸਨ ਜਿਹੜੇ ਕੀ ਆ ਸੁੱਤਾ ਹੋਇਆ ਨਜ਼ਰ ਆ ਰਿਹਾ ਇੱਥੇ। ਜੁੜੇ ਹੋ Ludhiana ਨਾਲ ਯੂਮਨ ਰਿਪੋਰਟ, ਧੰਨਵਾਦ।